ਆਹ ਦੇਖੋ ਬਾਈ, ਟਰੈਕਟਰ ਤੁਸੀਂ ਚੱਲਦਾ ਦੇਖ ਸਕਦੇ ਹੋ, ਬਿਲਕੁਲ ਰਿਮੋਟ ਤੋਂ ਟਰੈਕਟਰ ਚੱਲਦਾ, ਤੁਸੀਂ ਐ ਨਹੀਂ ਕਹਿ ਸਕਦੇ, ਜੱਜ ਨਹੀਂ ਕਰ ਸਕਦੇ, ਇਹ ਕੋਈ ਮਾਡਲ ਨਹੀਂ ਹੈਗਾ ਬਾਈ। ਕੱਲੀ ਕੱਲੀ ਚੀਜ਼ ਹੈ ਜਿਹੜੀ ਟਰੈਕਟਰ ਦੀ। ਸਲੈਂਸਰ ਦੇਖ ਸਕਦੇ ਹੋ ਜਿਵੇਂ ਵੱਡੇ ਟਰੈਕਟਰ ਦੇ ਹੁੰਦਾ, ਏਅਰ ਕਲੀਨਰ ਦੇਖ ਸਕਦੇ ਹੋ ਤੇ ਬੈਂਪਰ ਹੈ, ਬਿਲਕੁਲ ਕੱਲੀ ਕੱਲੀ ਚੀਜ਼ ਹੈ। ਮਤਲਬ ਵੂਫਰ ਵੀ ਜਿਹੜਾ ਡੈਕ ਹੈ ਇਹ ਵੀ ਚੱਲਦਾ ਬਾਈ ਦਾ। ਆਹ ਦੇਖੋ ਹੁਣ ਲੋਚ ਵੀ ਚੱਲਦਾ।
ਆਹ ਲੋ ਦੀ ਸਪੀਡ ਹੈ ਜੀ।
ਤੇ ਜੇ ਗੰਨਾ ਗੁੰਨਾ ਆਪਾਂ ਨੇ ਕੱਢਣਾ ਹੋਵੇ, ਗੰਨੇ ਟਰਾਲੀ ਲੋਚ ਪਾ ਕੇ ਕੱਢਦੇ ਆ ਤਾਂ ਗੰਨਾ ਵੀ ਕੱਢ ਦਿੰਦਾ ਬਾਈ। ਤੇ ਬਾਈ ਨੇ ਬੱਤੀ ਵੀ ਲਾਈ ਹੋਈ ਆ ਤੇ ਸ਼ੌਂਕ ਨੂੰ ਬਾਈ ਨੇ ਸਪੀਕਰ ਵੀ ਲਾਇਆ ਹੋਇਆ, ਐਂਪ ਲਾਇਆ ਹੋਇਆ, ਡੈਕ ਰਖਾਇਆ। ਅੱਛਾ
ਯਾਨੀ ਕਿ ਉਹ ਹਲ ਹੁਲ ਤੇ ਰੂਟਾਵੇਟਰ ਚਲਾਇਆ ਸੀ ਇਹਦੇ ਪਿੱਛੇ ਵੀ ਕਿਵੇਂ ਕਿਵੇਂ ਵਰਕ ਕਰਦਾ। ਹੁਣ ਆਪਾਂ ਨੂੰ ਪਹਿਲਾਂ ਤੁਹਾਨੂੰ ਇੰਜਨ ਤੋਂ ਸਟਾਰਟ ਕਰ ਲੈਂਦੇ ਆ, ਉਹਦੇ ਲਈ ਆਪਾਂ ਨੂੰ ਸ਼ੋਅ ਖੋਲ੍ਹਣੀ ਪੈਣੀ ਆ ਹਨਾ।
ਅੱਛਾ ਜੀ।
ਤੇ ਆਹ ਇਹਦੇ ਲੌਕ ਖੁੱਲ੍ਹ ਜਾਣਗੇ, ਉਵੇਂ ਇਹਦੀ ਸ਼ੋਅ ਖੁੱਲ੍ਹਦੀ ਆ ਸਵਰਾਜ ਦੀ ਜਿਵੇਂ ਹੁੰਦੀ ਆ।
ਹੂੰ ਤੇ ਹੁਣ ਜਿਹੜੀਆਂ ਟਾਇਰ ਵੀ ਬਿਲਕੁਲ ਵੱਡੇ ਟਰੈਕਟਰ ਵਾਂਗ ਨੇ, ਇਹ ਵੀ ਪੂਰੇ ਰਬੜ ਦੇ ਨੇ।
ਇਹ ਟਾਇਰ ਆਪਾਂ ਆਪ ਹੀ ਰੈਡੀ ਰੈਡੀ ਕੀਤੇ ਆ ਜੀ ਮੈਟ ਦੇ।
ਹੂੰ
ਇੱਥੇ ਨਿਊਟਰਲ ਹੋ ਗਿਆ ਟਰੈਕਟਰ,
ਓਕੇ।
ਇੱਥੋਂ ਗੇਅਰ 'ਚ ਇਹ, ਠੀਕ ਹੈ।
ਹੂੰ ਹੂੰ
ਤੇ ਆਹ ਗੇਅਰ ਆ ਲੀਵਰ ਆ ਜਿਹੜਾ ਇਹਦਾ ਹਾਈ ਲੋ ਵਾਲਾ ਆ ਗਿਆ, ਇੱਥੇ ਹਾਈ 'ਚ ਲੋ 'ਚ।
ਠੀਕ ਆ।
ਤੇ ਆਹ ਪੀ ਟੀ ਓ ਲੀਵਰ ਆ ਗਿਆ, ਠੀਕ ਆ।
ਇਹ ਡੈਕ ਵੀ ਬਾਈ ਚੱਲਦਾ ਪੂਰਾ?
ਡੈਕ ਵੀ ਚੱਲਦਾ ਹੈਗਾ ਜੀ। ਤੇ ਜਿਹੜੀ ਲੈਫਟ ਹੈ ਇਹਦੀ ਉਹ ਵੀ ਰਿਮੋਟ ਕੰਟਰੋਲ ਆ।
ਹੂੰ ਪੂਰੀ ਚੱਕਦੇ ਮਤਲਬ ਹੈ। ਤੁਸੀਂ ਇੰਜਣ ਦੇਖੋ ਵੀ ਇੰਜਣ ਦੀ ਬਾਈ ਕਮਾਲ ਕਰੀ ਹੋਈ, ਕੱਲਾ ਕੱਲਾ ਮਤਲਬ ਚੀਜ਼ ਆ ਨਾ ਬਾਈ। ਇਹ ਬੈਟਰੀ ਵਾਲਾ ਮਤਲਬ ਬਣਾਇਆ ਹੋਇਆ ਪੂਰਾ ਵੱਡੇ ਵਾਂਗ, ਸੀਟ ਵੀ ਅੱਗੇ ਪਿੱਛੇ ਹੁੰਦੀ ਆ, ਕੱਲੀ ਕੱਲੀ ਮਤਲਬ ਚੀਜ਼ ਹੈ।
ਬੈਟਰੀ ਬਾਕਸ ਜਿੱਥੇ ਮਰਜ਼ੀ ਐਡਜਸਟ ਕਰ ਲਓ।
ਬਾਈ ਨੇ ਬਹੁਤ ਬਰੀਕੀ ਨਾਲ ਜਿਹੜਾ ਕੰਮ ਕੀਤਾ ਹੋਇਆ ਏ। ਪਿੱਛੇ ਵੀ ਰਿਮ ਦੇਖੋ ਬਾਈ ਤੁਸੀਂ, ਬਿਲਕੁਲ ਜਿਵੇਂ ਟਰੈਕਟਰ ਦੇ ਹੁੰਦਾ ਵੱਡੇ ਦੇ ਬਿਲਕੁਲ ਹੈ ਨਾ, ਉਸ ਤਰ੍ਹਾਂ ਹੀ ਸਾਰਾ ਕੁਝ ਬਣਾਇਆ ਵਾ, ਉਦਾਂ ਹੀ ਆ ਸਾਰੇ ਨਟ ਵਗੈਰਾ ਆਹ ਤੂੰ ਦੇਖ ਬਈ, ਲੱਗਦਾ ਬਿਲਕੁਲ ਵੀ ਅਸਲੀ ਟਾਇਰ ਹੈ ਜਿਵੇਂ ਹੈ ਨਾ, ਅਸਲੀ ਰਿਮੇ ਲੱਗਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਵੱਖਰੀ ਵੀਡੀਓ ਲੈ ਕੇ ਆਏ ਹਾਂ। ਅਸੀਂ ਮਸਲੇ ਉੱਤੇ ਗੱਲਬਾਤ ਕਰਦੇ ਰਹਿੰਦੇ ਹਾਂ ਜਾਂ ਹੋਰ ਕਿਸੇ ਸ਼ਖਸੀਅਤ ਨਾਲ ਗੱਲਬਾਤ ਕਰਾਉਂਦੇ ਰਹਿੰਦੇ ਹਾਂ ਤੁਹਾਡੇ ਨਾਲ, ਤੇ ਅੱਜ ਅਸੀਂ ਇੱਕ ਅਲੱਗ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮਾਛੀਕੇ ਜੋ ਜ਼ਿਲ੍ਹਾ ਮੋਗੇ ਵਿੱਚ ਪੈਂਦਾ ਏ, ਤੇ ਸਾਡੇ ਨਾਲ ਇੱਕ ਇੰਜੀਨੀਅਰ ਨੇ ਜੋ ਛੋਟੇ ਟਰੈਕਟਰ ਤਿਆਰ ਕਰਦੇ ਨੇ ਮਾਡਲ, ਬਿਲਕੁਲ ਮਤਲਬ ਵੱਡੇ ਟਰੈਕਟਰ ਦੀ ਤਰ੍ਹਾਂ ਸਾਰਾ ਕੁਝ ਉਹਦੇ ਵਿੱਚ ਫਿੱਟ ਹੋਊਗਾ, ਗੇਅਰ ਵਗੈਰਾ ਬਿਲਕੁਲ ਮਤਲਬ ਕੱਲੀ ਕੱਲੀ ਚੀਜ਼ ਜੋ ਵੱਡੇ ਟਰੈਕਟਰ ਵਿੱਚ ਹੁੰਦੀ ਹੈ ਉਹ ਛੋਟੇ ਟਰੈਕਟਰ ਵਿੱਚ ਹੋਊਗੀ। ਤੇ ਉਹ ਉਹਦਾ ਡੈਕ ਜਿਵੇਂ ਆਪਾਂ ਬੂਫਰ ਲਵਾਉਂਦੇ ਵੱਡੇ ਟਰੈਕਟਰਾਂ ਦੇ, ਉਹ ਬੂਫਰ ਵੀ ਲੱਗਿਆ ਵਾ, ਪਿੱਛੇ ਬਕਸਾ ਵੀ ਲੱਗਿਆ ਵਾ, ਉਹ ਵੀ ਚੱਲਦਾ ਏ। ਤੇ ਟਰੈਕਟਰ ਜਿਹੜਾ ਛੋਟੇ ਛੋਟੇ ਹਾਲਾਂ ਨਾਲ ਵਾਹੁੰਦਾ ਵੀ ਹੈ, ਜਨਰੇਟਰ ਵੀ ਚਲਾਉਂਦਾ ਏ। ਗੱਲਬਾਤ ਕਰਾਂਗੇ ਆਪਾਂ, ਬਾਈ ਕੋਲ ਚੱਲਦੇ ਆਂ। ਬਾਈ ਜੀ ਮੋਟਰ ਉੱਤੇ ਖੜੇ ਨੇ ਤੇ ਤੁਸੀਂ ਟਰੈਕਟਰਾਂ ਦੇਖ ਟਰੈਕਟਰ ਦੇਖ ਸਕਦੇ ਹੋ ਜਿਹੜੇ ਮਾਡਲ ਆਪਾਂ ਆਪਾਂ ਨੂੰ ਮਾਡਲ ਨਾਲ ਜਦੋਂ ਆਪਾਂ ਟਰੈਕਟਰ ਖਰੀਦਣ ਜਾਂਦੇ ਹਾਂ ਮਾਡਲ ਮਿਲਦਾ ਨਾਲ, ਇੱਕ ਤਰ੍ਹਾਂ ਦਾ ਮਾਡਲ ਕਹਿ ਸਕਦੇ ਹਾਂ।
ਵੀ ਕਾਫੀ ਟਾਈਮ ਲੱਗਦਾ ਟਰੈਕਟਰ ਬਣਾਉਣ ਤੇ। ਬਾਈ ਜੀ ਨਾਲ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਹੋਣਗੇ ਜੱਸ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਹੋਰ ਵਧੀਆ ਜੀ।
ਬਾਈ ਜੀ ਕੀ ਹਾਲ ਚਾਲ ਨੇ ਜੀ? ਬਾਈ ਜੀ ਇਹ ਕਿੱਥੋਂ ਸ਼ੌਂਕ ਜਾਗਿਆ ਜਿਹੜਾ ਤੁਸੀਂ ਇਹ ਬਿਲਕੁਲ ਟਰੈਕਟਰ ਜਿਹੜਾ ਵੱਡਾ ਟਰੈਕਟਰ ਆ ਉਹਦੇ ਵਰਗਾ ਛੋਟਾ ਟਰੈਕਟਰ ਤਿਆਰ ਕਰ ਦਿੰਦੇ ਹੋ?
ਇਹ ਵੀਰੇ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਛੋਟੇ ਹੁੰਦੇ ਨੂੰ।
ਹੂੰ
ਇੱਕ ਸਾਡੀ ਜਿਵੇਂ ਕਹਿੰਦੇ ਆ ਲਾਈਨ ਸੀਗੀ ਇਹ ਕੰਮ ਕਰਨ ਦੀ, ਮੇਰੇ ਫਾਦਰ ਸਾਹਿਬ ਮਕੈਨੀਕਲ ਦਾ ਕੰਮ ਕਰਦੇ ਕਰਕੇ ਇੰਟਰਸਟ ਪੈਂਦਾ ਗਿਆ ਅਤੇ ਫਿਰ ਹੌਲੀ ਹੌਲੀ ਸਟੱਡੀ ਕੀਤੀ ਮਕੈਨੀਕਲ ਦੀ ਅਤੇ ਐਂ ਲੱਗਿਆ ਵੀ ਜਿਵੇਂ ਆਪਾਂ ਨੂੰ ਇੱਕ ਮਾਡਲ ਤਿਆਰ ਕਰਨਾ ਚਾਹੀਦਾ ਵੀ ਜਿਹੜਾ ਪ੍ਰੋਪਰ ਵੱਡੇ ਟਰੈਕਟਰ ਵਾਂਗੂ ਸਾਰਾ ਵਰਕਿੰਗ ਕਰੇ।
ਹੂੰ ਹੂੰ ਅੱਛਾ ਬਾਈ ਜੀ, ਬਾਈ ਜੀ ਤੁਸੀਂ ਮਕੈਨੀਕਲ ਕੀਤੀ ਆ, ਇਹ ਮਤਲਬ ਤੁਸੀਂ ਸ਼ੌਂਕ ਫਿਰ ਕਿਹੜੇ, ਕਿੰਨੇ ਸਾਲ ਹੋ ਗਏ ਤੁਹਾਨੂੰ ਤਿਆਰ ਕਰਦਿਆਂ ਨੂੰ?
ਹਾਂਜੀ। ਇਹਨੂੰ ਵੀਰੇ ਤਕਰੀਬਨ ਪਹਿਲਾਂ ਜਿਹੜਾ ਆਪਾਂ ਮਾਡਲ ਤਿਆਰ ਕੀਤਾ ਸੀ ਜੌਂਡੀਅਰ ਦਾ, ਉਹਨੂੰ ਲੱਗ ਗਏ ਸੀਗੇ ਤਿੰਨ ਚਾਰ ਸਾਲ ਤਿਆਰ ਕਰਦਿਆਂ ਨੂੰ, ਕਿਉਂਕਿ ਹੌਲੀ ਹੌਲੀ ਕੀਤਾ ਸੀਗਾ, ਉਦੋਂ ਮੇਰੀ ਸਟੱਡੀ ਚੱਲਦੀ ਸੀਗੀ ਨਾਲ।
ਤਿੰਨ ਚਾਰ ਸਾਲ ਪਹਿਲਾ ਮਾਡਲ। ਹੂੰ
ਅਤੇ ਆਹ ਮਾਡਲ ਆਪਣਾ ਜਿਹੜਾ ਸਵਰਾਜ ਦਾ, ਇਹ ਇੱਕ ਸਾਲ 'ਚ ਹੋ ਗਿਆ ਸੀ ਰੈਡੀ।
ਤੁਸੀਂ ਇਹ ਤਸਵੀਰਾਂ ਦਿਖਾਓ ਨਾਲ ਨਾਲ ਟਰੈਕਟਰ ਦੀਆਂ, ਦੇਖ ਸਕਦੇ ਹੋ ਬਿਲਕੁਲ ਜਿਹੜਾ ਟਰੈਕਟਰ ਹੈ ਇਕੱਲੀ ਇਕੱਲੀ ਚੀਜ਼ ਹੈ ਜਿਹੜੀ ਟਰੈਕਟਰ ਦੀ। ਸਲਾਂਸਰ ਦੇਖ ਸਕਦੇ ਹੋ ਜਿਵੇਂ ਵੱਡੇ ਟਰੈਕਟਰ ਦੇ ਹੁੰਦਾ ਹੈ, ਏਅਰ ਕਲੀਨਰ ਦੇਖ ਸਕਦੇ ਹੋ ਤੇ ਬੈਂਪਰ ਹੈ, ਬਿਲਕੁਲ ਕੱਲੀ ਕੱਲੀ ਚੀਜ਼ ਹੈ। ਮਤਲਬ ਵੂਫਰ ਵੀ ਜਿਹੜਾ ਡੈਕ ਹੈ ਇਹ ਵੀ ਚੱਲਦਾ ਬਾਈ ਦਾ। ਤੇ ਤੁਸੀਂ ਸਾਈਡ ਗੇਅਰ ਦੇਖ ਸਕਦੇ ਹੋ ਨਾ ਬਾਈ ਜੀ, ਸਾਰਾ ਕੁਝ ਚੱਲਦਾ ਮਤਲਬ ਇਹਦਾ।
ਇਹਦੀ ਵੀਰੇ ਸਾਰੀ ਵਰਕ ਜਿੰਨੀ ਵੀ ਇਹਦੀ ਚੀਜ਼ ਲੱਗੀ ਵੀ ਆ, ਉਹ ਸਾਰੀ ਵਰਕਿੰਗ 'ਚ ਹੈ ਇਹਦੇ
ਅਸੀਂ ਆਪਾਂ ਬਹਿ ਕੇ ਹੂੰ
ਸਾਰੇ। ਜਿਵੇਂ ਆ ਗੇਅਰ ਹੋ ਗਿਆ, ਆਹ ਇਹਦਾ ਹਾਈ ਲੋ ਗੇਅਰ ਆ।
ਦੱਸੋ ਇਹ ਡੰਮੀ ਹੈ ਜੀ ਕਿ ਵੀ ਸਾਰਾ ਕੁਝ ਵਰਕਿੰਗ ਹੈ?
ਇਹ ਜਿਹੜਾ ਮਾਡਲ ਆ ਜੀ, ਇਹਦੇ ਸਾਰੇ ਪਾਰਟ ਉਵੇਂ ਪ੍ਰੋਪਰ ਵਰਕਿੰਗ ਕਰਦੇ ਆ। ਆਪਾਂ ਤੁਹਾਨੂੰ ਦਿਖਾ ਦਿੰਦੇ ਆ ਤੇ ਸਾਰਾ ਕੁਝ ਦੱਸ ਦਿੰਦੇ ਆ ਇਹਦਾ ਡਿਟੇਲ 'ਚ ਵੀ ਕਿਵੇਂ ਕਿਵੇਂ ਵਰਕ ਕਰਦਾ। ਹੁਣ ਆਪਾਂ ਨੂੰ ਪਹਿਲਾਂ ਤੁਹਾਨੂੰ ਇੰਜਨ ਤੋਂ ਸਟਾਰਟ ਕਰ ਲੈਂਦੇ ਆ, ਉਹਦੇ ਲਈ ਆਪਾਂ ਨੂੰ ਸ਼ੋਅ ਖੋਲ੍ਹਣੀ ਪੈਣੀ ਆ ਹਨਾ।
ਅੱਛਾ ਜੀ।
ਤੇ ਆਹ ਇਹਦੇ ਲੌਕ ਖੁੱਲ੍ਹ ਜਾਣਗੇ, ਉਵੇਂ ਇਹਦੀ ਸ਼ੋਅ ਖੁੱਲ੍ਹਦੀ ਆ ਸਵਰਾਜ ਦੀ ਜਿਵੇਂ ਹੁੰਦੀ ਆ।
ਹੂੰ
ਤੇ ਆਹ ਇਹਦਾ ਇੰਜਣ ਆ ਗਿਆ ਪ੍ਰੋਪਰ ਉਵੇਂ ਸਾਰਾ, ਰੇਡੀਏਟਰ ਵਗੈਰਾ ਆਹ ਲੱਗੇ ਵੇ ਆ।
ਓਕੇ ਠੀਕ ਹੈ ਜੀ।
ਤੇ ਇੱਥੋਂ ਇਹਦਾ ਇੰਜਣ ਸਟਾਰਟ ਹੋ ਜਾਣਾ ਵੀਰੇ। ਹੁਣ ਉਹ ਜਿਵੇਂ ਚੱਲ ਪਿਆ ਹਨਾ ਇੰਜਣ ਉਧਰ
ਅੱਛਾ ਹੁਣ ਦੇਖਦਾ ਥੋੜ੍ਹਾ ਜਿਹਾ, ਚਲੋ ਇੰਨੇ ਕੁ ਬਣਦੀ।
ਬਹੁਤ ਆ ਬਸ।
ਹਾਂ ਤੁਸੀਂ ਆਹ ਸ਼ੋਅ ਦਿਖਾਤੀ, ਇੰਜਣ ਪੂਰਾ ਘੁੰਮਦਾ ਪ੍ਰੋਪਰ ਵੱਡੇ ਟਰੈਕਟਰ ਵਾਂਗ ਹਨਾ।
ਹਾਂਜੀ।
ਤੇ ਹੁਣ ਜਿਹੜੀਆਂ ਟਾਇਰ ਵੀ ਬਿਲਕੁਲ ਵੱਡੇ ਟਰੈਕਟਰ ਵਾਂਗ ਨੇ, ਇਹ ਵੀ ਪੂਰੇ ਰਬੜ ਦੇ ਨੇ।
ਇਹ ਟਾਇਰ ਆਪਾਂ ਆਪ ਹੀ ਰੈਡੀ ਰੈਡੀ ਕੀਤੇ ਆ ਜੀ ਮੈਟ ਦੇ, ਤੇ ਰੈਮ ਰੂਮ ਸਾਰੇ ਉਵੇਂ ਡਾਈ ਬਣਾ ਕੇ ਉਵੇਂ ਰੈਮ ਬਣਾਏ ਵੇ।
ਹੂੰ
ਇਹ ਇਲੈਕਟ੍ਰੋਨਿਕ ਆ ਵੀਰੇ, ਉਹਦੇ ਨਾਲ ਚੱਲੂਗਾ ਰਿਮੋਟ ਨਾਲ।
ਅੱਛਾ ਜੀ, ਓਕੇ। ਅੱਛਾ ਠੀਕ ਹੈ, ਟਾਇਰ ਉਹਦੇ ਨਾਲ ਘੁੰਮਣਗੇ ਸਾਰੇ।
ਟਾਇਰ ਟੂਰ ਉਹਦੇ ਨਾਲ ਕਟਾਈ ਕਟੂਈ ਉਹਦੇ ਨਾਲ ਕਰੂਗਾ।
ਹੂੰ
ਤੇ ਆਹ ਜਿਵੇਂ ਇਹਦੇ ਕਲੱਚ ਕਲੱਚ ਹੋ ਗਿਆ, ਬ੍ਰੇਕ ਹੋ ਗਏ ਬਈ, ਠੀਕ ਹੈ।
ਆ ਬ੍ਰੇਕ ਦਿਖਾਓ। ਹੂੰ
ਪ੍ਰੋਪਰ ਇਹਦੇ ਵਰਕਿੰਗ ਬ੍ਰੇਕ ਲੱਗਦੇ ਆ ਇਹਦੇ, ਸਿੰਗਲ ਵੀ ਆ ਤੇ ਡਬਲ ਵੀ ਆ।
ਹੂੰ ਹੂੰ ਹੂੰ
ਤੇ ਆਹ ਆਪਣਾ ਗੇਅਰ ਹੋ ਗਿਆ ਇੱਥੋਂ, ਠੀਕ ਹੈ।
ਗੇਅਰ ਦਿਖਾਓ ਗੇਅਰ।
ਇੱਥੇ ਨਿਊਟਰਲ ਹੋ ਗਿਆ ਟਰੈਕਟਰ,
ਓਕੇ।
ਇੱਥੋਂ ਗੇਅਰ 'ਚ ਇਹ, ਠੀਕ ਹੈ।
ਹੂੰ ਹੂੰ
ਤੇ ਆਹ ਗੇਅਰ ਆ ਲੀਵਰ ਆ ਜਿਹੜਾ ਇਹਦਾ ਹਾਈ ਲੋ ਵਾਲਾ ਆ ਗਿਆ, ਇੱਥੇ ਹਾਈ 'ਚ ਲੋ 'ਚ।
ਠੀਕ ਆ।
ਤੇ ਆਹ ਪੀਟੀਓ ਲੀਵਰ ਆ ਗਿਆ, ਠੀਕ ਹੈ।
ਪੀਟੀਓ ਲੀਵਰ ਵੀ ਆ ਸਾਰਾ, ਮਤਲਬ ਕੱਲੀ ਕੱਲੀ ਚੀਜ਼ ਹੈ ਚ
ਫਾਰਵਰਡ ਤੇ ਰਿਵਰਸ ਵੀਡੀਓ ਬਾਈ ਇਹਦੀ।
ਬਾਈ। ਮਤਲਬ ਸਾਈਡ ਤੇ ਗੇਅਰ ਲਾਏ ਨੇ ਜਿਹੜਾ ਅੱਜ ਕੱਲ੍ਹ ਚੱਲਦੇ ਨੇ ਇਹਨਾਂ ਦਾ, ਮਤਲਬ ਅੱਜ ਦੇ ਜ਼ਮਾਨੇ ਦਾ ਟਰੈਕਟਰ ਬਣਾਇਆ ਹੋਇਆ।
ਹਾਂਜੀ ਬਾਈ, ਹਾਂ।
ਇਹ ਡੈਕ ਵੀ ਬਾਈ ਚੱਲਦਾ ਪੂਰਾ।
ਡੈਕ ਵੀ ਚੱਲਦਾ ਹੈਗਾ ਜੀ। ਤੇ ਜਿਹੜੀ ਲੈਫਟ ਹੈ ਇਹਦੀ, ਉਹ ਵੀ ਰਿਮੋਟ ਕੰਟਰੋਲ ਆ ਤੇ ਮੈਨੂਅਲ ਵੀ ਆ, ਦੋਨੇ ਆਪਸ਼ਨ ਹੀ ਆ ਇਹਦੇ 'ਚ।
ਹੂੰ ਅੱਛਾ। ਹੂੰ ਹੂੰ
ਆਹ ਮੈਂ ਲੈਫਟ ਇਧਰੋਂ ਚੱਕਦਾ ਹੈਗਾ, ਜੇ ਆਪਾਂ ਉਧਰੋਂ ਲੀਵਰ ਹਟਾਵਾਂਗੇ।
ਹੂੰ ਘੁਮਾ ਦੀ ਮਾੜਾ ਜਿਹਾ।
ਇਹ ਪੂਰੀ ਚੱਕਦੀ ਆ ਮਤਲਬ ਹੈ
ਹਾਂਜੀ ਬਈ, ਉਵੇਂ ਆ ਸਾਈਡਾਂ ਤੋਂ ਲਿੰਕਾਂ ਐਡਜਸਟ ਹੁੰਦੀਆਂ।
ਬਈ। ਚੱਲਦਾ ਬੈਟਰੀ ਨਾਲ ਹੈ ਕਿੱਦਾਂ?
ਇਲੈਕਟ੍ਰੋਨਿਕ, ਹਾਂਜੀ ਬਾਈ, ਬੈਟਰੀ ਨਾਲ।
ਲੈ ਓਕੇ, ਬੈਟਰੀ ਪਾਉਣੀ। ਕਿੰਨਾ ਟਾਈਮ ਕੱਢ ਦਿੰਦੀ ਹੈ ਬੈਟਰੀ ਫਿਰ?
ਦੋ ਘੰਟੇ ਜੇ ਲੋਡ ਤੇ ਚਲਾਉਣਾ ਗਾ, ਯਾਨੀ ਕਿ ਵਧੀਆ ਦੋ ਘੰਟੇ ਵਧੀਆ ਕੱਢ ਦਿੰਦੀ।
ਦੋ ਘੰਟੇ। ਓਕੇ ਬਾਈ, ਹੁਣ ਤੁਸੀਂ ਇਹ ਕਿੰਨੇ ਟਾਈਮ 'ਚ ਤਿਆਰ ਕਰਿਆ ਸੀਗਾ?
ਇਹਨੂੰ ਵੀ ਸਾਲ ਹੀ ਲੱਗ ਗਿਆ ਸੀ, ਕਿਉਂਕਿ ਹੌਲੀ ਹੌਲੀ ਤਿਆਰ ਕੀਤਾ ਸੀਗਾ। ਜਿਵੇਂ ਅੱਜ ਲੱਗ ਗਿਆ, ਦੋ ਚਾਰ ਦਿਨ ਕਈ ਵਾਰੀ ਨਹੀਂ ਵੀ ਲੱਗਿਆ ਜਾਂਦਾ।
ਹੂੰ ਹੂੰ ਅੱਛਾ,
ਕੰਮ ਬਰੀਕੀ ਕਰਕੇ ਲਗਾਤਾਰ ਕੰਮ ਹੁੰਦਾ ਵੀ ਨਹੀਂ ਇਹਦੇ ਤੇ।
ਤੁਸੀਂ ਮਤਲਬ ਇਹੀ ਕਰਦੇ ਹੋ ਵੀ ਨਾਲ ਸਟੱਡੀ ਵੀ ਕਰਦੇ ਹੋ ਕੋਈ?
ਨਹੀਂ, ਹੁਣ ਸਟੱਡੀ ਤਾਂ ਮੇਰੀ ਕੰਪਲੀਟ ਆ ਬਾਈ, ਬਾਕੀ ਅਸੀਂ ਊਂ ਕੰਮ ਕਰਦੇ ਹਾਂ ਟਰੈਕਟਰਾਂ ਦਾ, ਵੱਡਿਆਂ ਦਾ।
ਇਹ ਓਕੇ, ਮਤਲਬ ਤੁਸੀਂ ਫਿਰ ਸੇਲ ਵੀ ਕਰਦੇ ਹੋ ਮਾਡਲ ਦੇ ਤੌਰ ਤੇ ਕਿਸੇ ਨੂੰ ਬੱਚੇ ਲਈ?
ਨਹੀਂ, ਸੇਲ ਨਹੀਂ ਕਰਦੇ। ਨਹੀਂ ਬਾਈ, ਸੇਲ ਨਹੀਂ ਕਰਦੇ, ਉੱਦਾਂ ਹੀ ਰੈਡੀ ਕੀਤੇ ਸੀਗੇ ਆਪਾਂ।
ਹੂੰ ਜੇ ਕਿਸੇ ਨੇ ਕਰਾਉਣਾ ਹੋਵੇ ਤਾਂ ਤੁਸੀਂ ਬਣਾ ਸਕਦੇ ਹੋ ਉਹਦੇ ਲਈ?
ਟਾਈਮ ਨਹੀਂ ਦਿੰਦਾ ਬਾਈ ਅਗਲਾ ਇੰਨਾ।
ਹੂੰ ਅੱਛਾ, ਛੇ ਮਹੀਨੇ ਲਈ ਚਾਹੀਦੇ ਨੇ, ਸਾਲ।
ਹਾਂ, ਬਹੁਤ ਇੱਕ ਮਿਹਨਤ ਬਹੁਤ ਆ ਜਾਂਦੀ ਹੈ ਤੇ ਹੁਣ ਆਹ ਸਾਰੀ।
ਹੁਣ ਤਾਂ ਟਾਈਮ ਘੱਟ ਲੱਗਦਾ ਹੋਣਾ ਤੁਹਾਨੂੰ, ਮੈਂ ਐਕਸਪੀਰੀਅੰਸ ਹੋ ਗਿਆ ਬਣਾਉਣ ਦਾ।
ਨਹੀਂ, ਕਿਉਂਕਿ ਹੁਣ ਜਿਵੇਂ ਆਪਾਂ ਸੇਮ ਟੂ ਸੇਮ ਕਾਪੀ ਕਰਨੀ ਆ ਟਰੈਕਟਰ ਦੀ, ਇੰਨਾ ਟਾਈਮ ਬਾਈ ਲੱਗ ਹੀ ਜਾਂਦਾ।
ਹੂੰ
ਦੇਖ, ਜਦੋਂ ਡਿਟੇਲ 'ਚ ਕੰਮ ਕਰਨਾ, ਉਹਦੀ ਡਰਾਇੰਗ ਤਿਆਰ ਕਰਕੇ ਸਾਰਾ, ਫਿਰ ਉਹਨੂੰ ਉੱਦਾਂ ਸ਼ੇਪ ਦੇਣੀ, ਉਹਨੂੰ ਮੱਲੋ ਮੱਲੀ ਟਾਈਮ ਲੱਗਦਾ ਕੰਮ ਨੂੰ।
ਬਾਈ ਲਾਈਟਾਂ ਚੱਲਦੀਆਂ ਨੇ ਇਹਦੀਆਂ ਮੂਹਰਲੀਆਂ?
ਬਰੀਕੀ ਕੰਮ। ਹਾਂ, ਲਾਈਟਾਂ ਵੀ ਚੱਲਦੀਆਂ ਬਾਈ।
ਲਾਈਟਾਂ ਵੀ ਚੱਲਦੀਆਂ ਨੇ? ਆਹ ਲਾਈਟਾਂ ਵੀ ਚੱਲਦੀਆਂ, ਇੰਡੀਕੇਟਰ ਵੀ ਹੈ।
ਹਾਂ, ਇਹ ਵੀ ਚੱਲਦੀਆਂ। ਹਾਂ ਵੀਰੇ।
ਇਹ ਕਾਹਦੇ ਬਣਾਏ ਹੋਏ ਨੇ?
ਇਹ ਪੀ ਵੀ ਸੀ ਦੀ ਆ ਬਾਈ।
ਅੱਛਾ, ਪੀ ਵੀ ਸੀ ਹੈ ਸਾਰਾ।
ਨਹੀਂ, ਉਹ ਵਿੱਚ ਸ਼ੀਟ ਆ, ਲੋਹੇ ਦੀ ਸ਼ੀਟ ਆ, ਜਿਵੇਂ ਸ਼ੋ ਹੋ ਗਈ, ਵੁੱਡ ਦੀ ਹੋ ਗਈ।
ਹੂੰ ਆ ਤੁਸੀਂ ਇੰਜਣ ਦੇਖੋ ਵੀ, ਇੰਜਣ ਦੀ ਇੱਕ ਬਾਈ ਕਮਾਲ ਕਰੀ ਹੈ, ਇਕੱਲਾ ਇਕੱਲਾ ਮਤਲਬ ਚੀਜ਼ ਆ ਨਾ ਬਾਈ। ਇਹ ਬੈਟਰੀ ਵਾਲਾ ਮਤਲਬ ਬਣਾਇਆ ਹੋਇਆ ਪੂਰਾ ਵੱਡੇ ਮਾਂਗ ਆ ਸਾਰਾ, ਮਤਲਬ ਸਾਰੀ ਸ਼ੇਪ ਦਿੱਤੀ ਹੋਈ ਹੈ ਪ੍ਰੋਪਰ ਸੇਮ।
ਬੈਟਰੀ ਬਾਕਸ ਸਾਰੇ ਦੇ ਪ੍ਰੋਪਰ ਵੀਰੇ ਜੋੜ ਉਹਨੇ ਖੋਲਦੇ, ਜਿਵੇਂ ਟਰੈਕਟਰ ਦੇ ਖੋਲਦੇ ਹੁੰਦੇ ਆ ਸਾਰੇ।
ਹੂੰ ਸਾਰਾ।
ਆਹ ਮੂਹਰੇ ਹਿੱਸਾ ਵਗੈਰਾ ਸਾਰਾ ਐਡਜਸਟ ਹੁੰਦਾ ਉਵੇਂ ਹਨਾ।
ਹਾਂ, ਤੇ ਆਹ ਸਾਰੀਆਂ ਜਿਹੜੀਆਂ ਟਰੈਕਟਰ ਦੇ ਹੁੰਦੀਆਂ ਨੇ ਉਹਨੂੰ ਕੀ।
ਆਰਮ ਵਗੈਰਾ ਸਾਰੇ ਉਵੇਂ ਰੈਡੀ ਕੀਤੇ ਗਏ।
ਹੂੰ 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 ਤੇ ਆਹ ਦੇਖੋ ਤੁਸੀਂ, ਆਹ ਦੇਖੋ ਇੱਕ ਬਾਈ ਜੀ ਨਵੀਂ ਮਤਲਬ ਵੱਡੇ ਟਰੈਕਟਰ ਦੇ ਹੁੰਦਾ ਜਿਵੇਂ ਇਹ ਕੱਲਾ, ਜਿਵੇਂ ਜਿਹੜਾ ਜਿਹੜਾ ਬ੍ਰੇਕ ਹੈ ਨਾ, ਇਹ ਵੀ ਕੱਲਾ ਕੱਲਾ ਹੋ ਜਾਂਦਾ।
ਇਹਨੂੰ ਬਾਹਰ ਨੂੰ
ਜਿਵੇਂ ਆਪਾਂ ਕੱਲਾ ਕਰਦੇ ਹਾਂ ਕਈ ਵਾਰੀ ਵੱਡੇ ਵਾਹੁਣ ਮੌਕੇ ਨਾ ਆਪਾਂ ਖੋਲ ਲੈਂਦੇ ਆ, ਇਹ ਵੀ ਖੁੱਲ੍ਹ ਜਾਂਦਾ ਬਾਈ ਕੱਲੀ। ਮਤਲਬ ਇੱਧਰ ਹਵਾ ਕਲੱਚ ਆ ਗਿਆ
ਉਹ ਕਲੱਚ ਇਹਦਾ, ਕਲੱਚ ਵੀ ਇਹਦਾ ਵਰਕਿੰਗ 'ਚ ਆ ਬਾਈ, ਕਲੱਚ ਨੱਪਾਂਗੇ ਰੁਕਦਾ ਇਹ।
ਇਹ। ਅੱਛਾ, ਰੋਕਦਾ ਬਾਈ ਹੈ ਕਲੱਚ ਨਾਲ ਵੀ। ਤੇ ਗੱਦੀ ਇਹ ਜਿਹੜੀ ਸੀਟ ਸੀਟ ਵੀ ਮਤਲਬ
ਸੀਟ ਐਡਜਸਟ ਆ ਬਾਈ, ਅੱਗੇ ਪਿੱਛੇ ਨੂੰ ਵੀ ਆ ਤੇ ਊਂ ਵੀ ਸ਼ੌਕਰ ਆ ਇਹਦੇ 'ਚ।
ਅੱਛਾ, ਕੱਲੀ ਕੱਲੀ ਚੀਜ਼ ਮਤਲਬ ਤੁਸੀਂ
ਹਾਂ, ਲੀਵਰ ਲੱਗਿਆ ਵਾ ਇੱਥੇ ਤਾਂ, ਇਹ ਤੋਂ ਅੱਗੇ ਪਿੱਛੇ ਹੋ ਜਾਂਦੀ।
ਅੱਗੇ ਪਿੱਛੇ ਹੁੰਦੀ ਹੈ ਸਰ, ਕਰਕੇ ਦਿਖਾ ਸਕਦੇ ਹੋ? ਜੋ ਸੀਟ ਵੀ ਅੱਗੇ ਪਿੱਛੇ ਹੁੰਦੀ ਆ, ਕੱਲੀ ਕੱਲੀ ਮਤਲਬ ਚੀਜ਼ ਹੈ।
ਹੂੰ, ਜਿੱਥੇ ਮਰਜ਼ੀ ਐਡਜਸਟ ਕਰ ਲਓ ਇਹਨੂੰ।
ਬਾਈ ਨੇ ਬਹੁਤ ਬਰੀਕੀ ਨਾਲ ਜਿਹੜਾ ਕੰਮ ਕੀਤਾ ਹੋਇਆ ਏ। ਤੇ ਬਾਈ ਹੁਣ ਆਪਾਂ ਇਹਦੀ ਰਾਈਡਿੰਗ ਕਰ ਸਕਦੇ ਹੁਣ?
ਆਹ ਦਿਖਾ ਦਿੰਦੇ ਆ ਤੁਹਾਨੂੰ, ਆਹ ਦੇਖ ਲਓ ਬਈ, ਥੱਲੇ ਸਾਰਾ ਉਵੇਂ ਚੈਂਬਰ ਚੂੰਬਰ ਇਹਦੇ ਉਵੇਂ ਆ ਤਕਰੀਬਨ।
ਹੂੰ ਤੇ ਹੋਰ ਕੁਛ ਰਹਿ ਗਿਆ ਬਾਈ ਇਹਦਾ ਆਪਣਾ ਦੱਸਣ ਤੋਂ ਕੁਛ ਹੋਰ ਗੱਲਬਾਤ?
ਬਸ ਆ ਪਿੱਛੋਂ ਦਿਖਾ ਦੇ ਬਈ, ਪੀਟੀਓ ਵਗੈਰਾ, ਆਹ ਡੰਡਾ ਹੋ ਗਿਆ ਹਨਾ।
ਅੱਛਾ, ਤੇ ਪੀਟੀ ਡੰਡਾ ਬਣਿਆ, ਪੀਟੀਓ ਵੀ ਆ ਵੀ ਚੱਲਦਾ ਬਈ, ਪੀਟੀਓ ਵੀ ਚੱਲਦਾ ਸ਼ਾਇਦ ਇਹਨਾਂ ਦਾ, ਇਹ ਵੀ ਚਲਾ ਸਕਦੇ ਹੋ?
ਹਾਂ, ਪੀਟੀਓ ਚੱਲਦੀ। ਹਾਂ ਵੀਰੇ, ਚੱਲਦੀ।
ਚਲਾਉਂਗੇ?
ਹਾਂ, ਆਪਾਂ ਚਲਾ ਲੈਂਦੇ ਹਾਂ।
ਆਹ ਦੇਖੋ ਬਾਈ, ਟਰੈਕਟਰ ਤੁਸੀਂ ਚੱਲਦਾ ਦੇਖ ਸਕਦੇ ਹੋ, ਬਿਲਕੁਲ ਰਿਮੋਟ ਤੋਂ ਟਰੈਕਟਰ ਚੱਲਦਾ। ਤੁਸੀਂ ਐ ਨਹੀਂ ਕਹਿ ਸਕਦੇ, ਜੱਜ ਨਹੀਂ ਕਰ ਸਕਦੇ, ਇਹ ਕੋਈ ਮਾਡਲ ਨਹੀਂ ਹੈਗਾ ਬਾਈ। ਇਹ ਤਾਂ ਬਾਈ ਨੇ ਬਿਲਕੁਲ ਇੱਕ ਤਰ੍ਹਾਂ ਦਾ ਐਵੇਂ ਤਿਆਰ ਕਰਤਾ ਵੀ ਯੂਨੀਕ ਚੀਜ਼ ਤਿਆਰ ਕੀਤੀ ਆ, ਬਹੁਤ ਮਿਹਨਤ ਲੱਗੀ ਆ ਬਾਈ।
ਹੁਣ ਇਹ ਹਾਈ ਸਪੀਡ 'ਚ ਆ, ਹਾਈ ਸਪੀਡ 'ਚ ਜਾ ਰਿਹਾ, ਹਾਈ ਗੇਅਰ 'ਚ।
ਹਾਈ ਗੇਅਰ 'ਚ ਜਾਂਦਾ ਬਾਈ ਦੀ ਕਲਾ ਨੂੰ ਸਲਾਮਾਂ ਬਾਈ ਯਾਰ। ਬਾਈ ਲੋ ਵੀ ਪੈਂਦਾ ਇਹਦਾ?
ਹਾਂ ਬਾਈ, ਹੁਣ ਆਪਾਂ ਇਹਦਾ ਲੋ ਗੇਅਰ ਚੇਂਜ ਕਰ ਦਿੰਨੇ ਆ।
ਅੱਛਾ ਹਾਂ, ਲੋ ਪਾਓ ਮਾੜਾ ਜਿਹਾ। ਅੱਛਾ ਬਾਈ, ਇੱਥੋਂ ਪਾਉਣਾ ਪੈਂਦਾ ਹੈ।
ਗੇਅਰ ਇਧਰੋਂ ਦੇਣੇ ਪੈਂਦੇ ਆ ਬਾਈ।
ਅੱਛਾ, ਚੱਲਦਾ ਰਿਮੋਟ ਤੋਂ ਆ।
ਹਾਂ, ਆਹ ਲੋ ਦੀ ਸਪੀਡ ਹੈ ਜੀ।
ਦੇਖੋ ਹੁਣ ਲੋ 'ਚ ਵੀ ਚੱਲਦਾ। ਤੇ ਜੇ ਗੰਨਾ ਗੁੰਨਾ ਆਪਾਂ ਨੇ ਕੱਢਣਾ ਹੋਵੇ, ਗੰਨੇ ਟਰਾਲੀ ਲੋ 'ਚ ਪਾ ਕੇ ਕੱਢਦੇ ਆ ਤਾਂ ਗੰਨਾ ਵੀ ਕੱਢ ਦਿੰਦਾ ਬਾਈ, ਹਨਾ ਬਾਈ? ਗੰਨਾ ਵੀ ਕੱਢ ਦੂੰਗਾ ਟਰਾਲੀ ਭਰੀ ਵੀ।
ਟਰਾਲੀ ਤੇ, ਹਾਂ, ਵਜਨ ਤੇ ਲੋ 'ਚ।
ਗੰਨਾ ਪਰ ਹਲਕਾ ਹੋਣਾ ਚਾਹੀਦਾ ਵੀ, ਐ ਨਹੀਂ ਵੀ ਬਾਈ ਕਿੰਨਾ ਕੁ ਵਜਨ ਇਹ ਖਿੱਚ ਸਕਦਾ ਇਹ?
ਇਹ ਟਰਾਲੀ ਰੈਡੀ ਹੋਈ ਜਾਂਦੀ ਆ ਸਾਡੀ, ਯਾਨੀ ਕਿ ਹਲ ਹੁਲ ਤੇ ਰੂਟਾਵੇਟਰ ਚਲਾਇਆ ਸੀ ਇਹਦੇ ਪਿੱਛੇ।
ਅੱਛਾ ਅੱਛਾ, ਬਾਅਦ ਦਾ ਪੂਰਾ ਬਾਇਆ ਸੀ ਇਹਨੇ।
ਹਾਂ, ਉਹਦੇ ਤੇ ਇਹਦੀ ਪਰਫਾਰਮੈਂਸ ਗੁੱਡ ਸੀ। ਟਰਾਲੀ ਸਾਡੀ ਹਜੇ ਰੈਡੀ ਹੋਈ ਜਾਂਦੀ ਆ।
ਤੇ ਤੁਹਾਨੂੰ ਹੋਰ ਚੀਜ਼ਾਂ ਦੱਸਦੀ ਨੇੜੇ ਆ ਕੇ ਮਾੜਾ ਦਿਖਾਇਓ ਬਾਈ ਜੀ, ਆ ਜਾਓ। ਆਹ ਜਿਹੜਾ ਬਾਈ ਨੇ ਬਿਲਕੁਲ ਹੀ ਮਤਲਬ ਕਮਾਲ ਹੀ ਕਰਤੀ। ਆਹ ਤੁਸੀਂ ਚੀਜ਼ਾਂ ਦੇਖ ਸਕਦੇ ਹੋ, ਜਮਾਂ ਹੀ ਵੱਡੇ ਟਰੈਕਟਰ ਦੇ ਜਿਵੇਂ ਹੁੰਦੀਆਂ ਨੇ। ਆਹ ਜਿਹੜਾ ਬਣਾਇਆ ਹੋਇਆ ਪੈਰ ਰੱਖਣੇ ਵਾਲਾ ਜਿਹੜੀ ਸ਼ੋਅ ਆ, ਇਹ ਇਹ ਬਿਲਕੁਲ ਉਹਦੇ ਵਰਗੀ ਆ। ਤੇ ਬਾਈ ਦੇ ਆਹ ਕੱਲੇ ਕੱਲੇ ਨਟ ਜਿਹੜੇ ਜਿਵੇਂ ਟਰੈਕਟਰ ਦੇ ਹੁੰਦੇ ਨੇ ਨਟ, ਤੁਸੀਂ ਦੇਖ ਸਕਦੇ ਹੋ ਨਟ ਲੱਗੇ ਹੋਏ ਨੇ। ਤੇ ਆਹ ਜਿਹੜਾ ਬਿਲਕੁਲ ਰਬੜ ਦਾ ਐਂ ਲੱਗਦਾ ਵੀ ਇਹ ਰਬੜ ਦੇ ਜਿਹੜੇ ਟਾਇਰ ਨੇ, ਗੁੱਡੀਆਂ ਲਾਈਆਂ ਹੋਈਆਂ ਨੇ। ਤੇ ਗੇਅਰ ਬਿਲਕੁਲ ਦੇਖ ਸਕਦੇ ਹੋ। ਤੇ ਪਿੱਛੋਂ ਤੁਹਾਨੂੰ ਦਿਖਾਉਣੇ ਆ। ਤੇ ਆਹ ਜਿਹੜੀ ਆਹ ਪੀਟੀਯੂ ਆ ਜਿਹੜਾ, ਇਹ ਵੀ ਚੱਲਦਾ ਏ। ਤੇ ਆ ਜਿਹੜਾ ਬਾਈ ਇਹਨੂੰ ਕੀ ਕਹਿੰਦੇ ਆ, ਇਹ ਕੰਟਰੋਲਰ ਵੀ ਆ ਜਿਹੜਾ ਵਿੱਚ ਨੂੰ ਹੁੰਦਾ, ਅੱਗੇ ਪਿੱਛੇ ਦੇਖੋ ਹੁੰਦਾ।
ਕੰਟਰੋਲ
ਤੇ ਸੀਟ ਵੀ ਤਾਂ ਅੱਗੇ ਪਿੱਛੇ ਹੁੰਦੀ ਹੈ। ਤੇ ਬਾਈ ਨੇ ਬੱਤੀ ਵੀ ਲਾਈ ਹੋਈ ਹੈ। ਤੇ ਸ਼ੌਂਕ ਨੂੰ ਬਾਈ ਨੇ ਸਪੀਕਰ ਵੀ ਲਾਇਆ ਹੋਇਆ, ਐਂਪ ਲਾਇਆ ਹੋਇਆ, ਡੈਕ ਰਖਾਇਆ ਬਾਈ। ਡੈਕ ਬਾਈ ਇਹਦਾ ਸਪੀਕਰ ਕਿੱਥੇ, ਮਤਲਬ ਡੈਕ ਦਾ ਜਿਹੜੀ ਟੇਪ ਹੈ?
ਆ ਆ ਗਈ ਬਈ।
ਅੱਛਾ, ਟੇਪ ਵਿੱਚ ਰੱਖੀ ਹੋਈ ਇਹਦੇ, ਮਤਲਬ ਦੂਈ ਹਲੇ ਟੇਪ ਰਿਕਾਰਡ ਰਹਿ ਗਈ ਜਿਹੜੀ ਲੱਗਦੀ ਹੁੰਦੀ ਆ।
ਹਾਂ, ਬਲੂਟੁੱਥ ਵਾਲੀ ਸਪੀਕਰ।
ਹਾਂ ਹਾਂ ਠੀਕ ਆ, ਸਪੀਕਰ ਬਾਈ। ਤੇ ਇਹ ਸਾਰੇ ਗੇਅਰ ਨੇ, ਆਹ ਹਾਈ ਲੋ ਹੈ, ਆਹ ਗੇਅਰ ਨੇ ਬਾਈ ਹਨਾ।
ਹਾਂਜੀ,
ਤੇ ਇਹ ਲਿਫਟ ਲਿਫਟ ਵੀ ਕੰਮ ਕਰਦੀ ਹੈ ਇਹਦੀ।
ਇਹ ਲਿਫਟ ਆ ਗਈ।
ਤੇ ਹੋਰ ਆਪਾਂ ਕੀ ਦੱਸਣਾ ਸੀਗਾ?
ਹੋਰ
ਤੇ ਬਾਈ ਫਿਲਟਰ ਵਾਲਾ ਵੀ ਕੰਮ ਕਹਿੰਦੇ ਪੁਰਜਾ ਕੰਮ ਕਰਦਾ ਪੂਰਾ ਨਾ, ਫਿਲਟਰ ਉਹ ਵੀ ਖੁੱਲਦਾ ਏ।
ਹਾਂ ਬਾਈ, ਜਿੰਨੀ ਚੀਜ਼ ਇਹਦੇ ਲੱਗੀ ਹੋਈ ਆ ਸਾਰੀ ਆ, ਵਾਟਰ ਸਪਰੇਟਰ ਵਗੈਰਾ ਇੰਜਣ ਤੇ ਹੈ ਆ, ਸਾਰੇ ਫਿਲਟਰ ਫੁਲਟਰ ਉਵੇਂ ਲੱਗੇ ਆ, ਵਾਟਰ ਸਪਰੇਟਰ ਸਾਰੇ ਲੱਗੇ ਹੋਏ
ਅੱਛਾ, ਆਹ ਖੁੱਲਦਾ ਬਾਈ ਸਾਰਾ ਹੈ ਨਾ। ਤੇ ਆ ਵੀ ਖੁੱਲਦਾ ਬਾਈ, ਇਹਨੂੰ ਖੋਲ ਸਕਦੇ ਹੋ?
ਆ। ਥੱਲਿਓਂ ਖੁੱਲ ਜਾਂਦਾ ਉਵੇਂ ਜਿਵੇਂ ਟਰੈਕਟਰ ਦਾ ਸਾਫ਼ ਹੁੰਦਾ ਇਹ।
ਮਤਲਬ ਆਹ ਨਟ ਖੋਲਣੇ ਪੈਣਗੇ ਆਪਾਂ ਨੂੰ, ਇਹ ਸਾਰਾ ਖੁੱਲ ਜੂ।
ਹਾਂ, ਇਹ ਉਵੇਂ ਖੁੱਲ ਜੂ ਸਾਰਾ।
ਮਤਲਬ ਤੁਸੀਂ ਕਹਿੰਦੇ ਹੋ ਰੇਸ ਵੀ ਕੰਮ ਕਰਦੀ ਆ ਵੀ ਆਹ ਸਾਰਾ। ਆਹ ਦੇਖੋ ਰੇਸ ਆਹ ਹਿੱਲਦਾ ਸਾਰਾ ਦੇਖੋ, ਮਤਲਬ ਰੇਸ ਵੀ ਪੂਰੀ ਕੰਮ ਕਰਦੀ ਆ।
ਆਹ ਤੁਹਾਡੇ ਸਾਹਮਣੇ ਹੀ ਆ ਬਾਈ।
ਤੇ ਆ ਲੱਗਦੇ ਆ ਬਿਲਕੁਲ ਗੁੱਡੀਆਂ, ਜੇ ਭੁਲੇਖਾ ਪਾਉਂਦਾ ਵੀ ਵੱਡੇ ਟਰੈਕਟਰ ਦਾ। ਜੇ ਆਪਾਂ ਦੂਰੋਂ ਕੈਮਰੇ ਨਾਲ ਵੀਡੀਓ ਬਣਾਈਏ ਨਾ, ਐਂ ਲੱਗੂ ਵੀ ਵੱਡਾ ਟਰੈਕਟਰ ਹੀ ਖੜਾ ਵੀ, ਕੋਈ ਕਹਿ ਨਹੀਂ ਸਕਦਾ ਵੀ ਛੋਟਾ ਟਰੈਕਟਰ ਬਣਾਇਆ ਬਾਈ ਨੇ। ਇੱਕ ਤਰ੍ਹਾਂ ਦਾ ਵੱਡਾ ਟਰੈਕਟਰ ਹੀ ਬਣਾਤਾ, ਪਰ ਬਾਹਰੋਂ ਸਾਈਜ਼ ਛੋਟਾ ਬਸ ਇੱਕ, ਹੈ ਨਾ ਬਾਈ ਜੀ? ਇਹੀ ਕਹਿ ਸਕਦੇ ਆਪਾਂ।
ਹਾਂਜੀ ਹਾਂਜੀ ਹਾਂਜੀ।
ਹੋਰ ਕੀ ਕੀ ਖੂਬੀਆਂ ਨੇ ਬਾਈ ਇਹ 'ਚ? ਗੰਨਾ ਖਿੱਚਦਾ ਇਹ, ਤੁਸੀਂ ਕਹਿੰਦੇ ਵੀ ਉਹ ਟਰਾਲੀ ਵੀ ਤਿਆਰ ਹੋ ਰਹੀ ਹੈ ਇੱਕ।
ਟਰਾਲੀ ਇਹਨਾਂ ਦੀ ਰੈਡੀ ਹੋਈ ਜਾਂਦੀ ਆ ਵੀਰੇ।
ਹਾਂਜੀ।
ਹੁਣ ਇਹਦੇ ਪਿੱਛੇ ਅਸੀਂ ਜਨਰੇਟਰ ਚਲਾਇਆ ਸੀਗਾ ਜਾਂ ਠੀਕ ਆ, ਜਾਂ ਰੂਟਾਵੀਟਰ ਤੇ ਜਾਂ ਹਾਂ ਆਪਣੇ ਕਲਟੀਵੇਟਰ।
ਹੂੰ ਹੂੰ ਕਲਟੀਵੇਟਰ, ਅੱਛਾ।
ਹਾਂਜੀ।
ਤੁਸੀਂ ਮਤਲਬ ਹਲ ਤਾਂ ਤਿਆਰ ਕਰੇ ਹੋਏ ਨੇ ਨਾ, ਇੱਕ ਉਹ ਵੀ ਤਿਆਰ ਕਰ ਲਾ, ਰੋਟਾਵੇਟਰ ਤਿਆਰ ਕਰ ਰਹੇ ਹੋ?
ਨਹੀਂ, ਰੂਟਾਵੀਟਰ ਤਿਆਰ ਆ, ਉਹ ਸਾਡਾ ਹੋਇਆ ਵਾ, ਸ਼ਾਰਟ ਦੇ ਦੂੰਗਾ।
ਓਕੇ ਓਕੇ, ਠੀਕ ਹੈ ਬਾਈ ਜੀ। ਤੇ ਹੋਰ ਹੋਰ ਕੀ ਕੀ ਬਾਈ ਕਰ ਸਕਦਾ ਇਹ? ਇੱਕ ਟਰਾਲੀ ਖਿੱਚ ਸਕਦਾ ਤੇ ਹਲ ਵੀ।
ਟਰਾਲੀ ਟਰੈਕਟਰ ਵਾਲੇ ਸਾਰੇ ਕੰਮ ਹੀ ਕਰਦਾ ਬਾਈ ਇਹ, ਜਿੰਨੇ ਟਰੈਕਟਰ ਕੰਮ ਕਰਦਾ ਹੁੰਦਾ।
ਦੋ ਘੰਟੇ ਟਾਈਮ ਕੱਢਦਾ।
ਕਿਉਂਕਿ ਜੇ ਫ ਜੇ ਫੰਕਸ਼ਨ ਸੇਮ ਆ ਤਾਂ ਟਰੈਕਟਰ ਵਾਲੇ ਕੰਮ ਵੀ ਸੇਮ ਹੀ ਕਰੂਗਾ।
ਹੂੰ ਮਤਲਬ ਪੂਰਾ ਜ਼ੋਰ ਹੈ ਚਾਹੇ ਵੀ।
ਹਾਂ।
ਉੱਥੇ ਆਪਾਂ ਦੇਖਿਆ ਸੀ ਚੜਾਈ ਵੀ ਚੜ ਗਿਆ ਸੀਗਾ। ਆਹ ਲੋ ਗੇਅਰ, ਲੋ ਗੇਅਰ 'ਚ ਜਾ ਰਿਹਾ ਹੁਣ। ਦੇਖੋ ਬਾਈ, ਹਾਈ ਪਾਇਓ ਹੁਣ ਇਹਦਾ। ਇਹ ਦੇਖੋ, ਹਾਈ ਗੇਅਰ ਪਾਵਾਂਗੇ, ਹਾਈ ਚੋਂ ਪੂਰਾ ਫੁੱਲ ਸਪੀਡ ਜਾਊ ਇਹਦੀ। ਭੱਜ ਲਿਆ ਨਾ, ਆਹ ਦੇਖ ਸਕਦੇ ਹੋ ਤੁਸੀਂ। ਇਹ ਜਿਹੜੀ ਕਲਾ ਹੈ ਮਤਲਬ ਕਿਸੇ ਕਿਸੇ ਵਿੱਚ ਹੁੰਦੀ ਆ ਬਾਈ, ਜਿਹੜੀ ਇਹ ਇਕੱਲੀ ਇਕੱਲੀ ਚੀਜ਼ ਤੁਸੀਂ ਬਣਾਈ ਵੀ ਆ ਨਾ, ਇਹ ਮਤਲਬ ਬਹੁਤ ਗਿਣਵੇਂ ਚੁਣਵੇਂ ਲੋਕ ਹੋਣਗੇ ਜਿਹੜੇ ਪੂਰੀ ਬਰੀਕੀ ਨਾਲ ਕੰਮ ਕਰਦੇ ਨੇ।
ਹਾਂਜੀ। ਬਹੁਤ ਔਖਾ ਬਈ ਕੰਮ ਕਰਨਾ ਡਿਟੇਲ ਚ।
ਬਹੁਤ ਮਤਲਬ ਮਿਹਨਤ ਲੱਗਦੀ ਆ, ਫੋਕਸ ਬੜਾ ਹੁੰਦਾ, ਮਤਲਬ ਨਿਗਾਹ ਬਹੁਤ ਲੱਗਦੀ ਹੈ ਇਹਦੇ ਪਰ,
ਬਹੁਤ ਨਿਗਾਹ ਵੀ ਤੇ ਦਿਮਾਗ ਵੀ।
ਦਿਮਾਗ ਪੂਰਾ ਲੱਗਦਾ। ਜਦੋਂ ਟਰੈਕਟਰ ਬਣਾਇਆ ਸੀ ਪਹਿਲਾਂ ਬਾਈ, ਘਰ ਦੇ ਕਿੰਨੇ ਕੁ ਖੁਸ਼ ਹੋਏ ਸੀ ਫਿਰ?
ਘਰ ਦੇ ਪੂਰੇ ਖੁਸ਼ ਸੀਗੇ ਜੀ।
ਕੀ ਕਹਿੰਦੇ ਵੀ ਅਲੱਗ ਚੀਜ਼ ਬਣਾਤੀ ਫਿਰ, ਮਤਲਬ ਤੁਹਾਨੂੰ ਦੇਖਣ ਆਉਂਦੇ ਹੋਣੇ ਦੂਰੋਂ ਦੂਰੋਂ ਲੋਕ।
ਹਾਂਜੀ। ਹਾਂਜੀ, ਬਹੁਤ।
ਹੂੰ ਆਹ ਤੁਹਾਨੂੰ ਅੱਗੇ ਵੀ ਦਿਖਾ ਸਕਦੇ ਆ ਜੋ।
ਇੱਕ ਹੁਣ ਤੁਹਾਨੂੰ ਦੂਜਾ ਮਾਡਲ ਦਿਖਾ ਦਿੰਦਾ।
ਹੁਣ ਦੂਆ ਮਾਡਲ ਦਿਖਾਉਂਦੇ ਆ ਤੁਹਾਨੂੰ। ਇਹ ਜੌਂਡੀਅਰ ਹੈ ਫੋਰ ਬਾਈ ਫੋਰ, ਬਿਲਕੁਲ ਇਹ ਬਾਈ ਨੇ ਬਣਾਇਆ ਹੋਇਆ। ਦੇਖੋ ਉਦਾਂ ਹੀ ਟਾਇਰ ਨੇ ਵੱਡੇ ਵੱਡੇ ਫੋਰ ਬਾਈ ਫੋਰ ਵਾਂਗ, ਪਿਛਲੇ ਟਾਇਰ ਨੇ ਜਿਵੇਂ ਜਿਹੜਾ ਅੱਜ ਕੱਲ੍ਹ ਟਰੈਕਟਰ ਚੱਲਦੇ ਨੇ ਫੋਰ ਬਾਈ ਫੋਰ, ਜੌਂਡੀਅਰ ਬਣਾਇਆ ਬਾਈ ਦੇ। ਸ਼ੋਅ ਬਾਈ, ਸ਼ੋਅ ਇਹ ਕਿਉਂ ਲਾਈ ਹਲੇ?
ਇਹਦੀ ਸ਼ੋਅ ਵੀਰੇ ਇਹਦਾ ਕੰਮ ਰਹਿੰਦਾ ਥੋੜਾ ਜਿਹਾ, ਉਹ ਸ਼ੋਅ ਇਹਦੀ ਰੈਡੀ ਆ, ਸਟਿੱਕਰ ਸਟੁੱਕਰ ਰਹਿੰਦੇ ਆ ਹਜੇ, ਜਾਣੀ ਕਿ ਬਸ ਉਹ ਓਕੇ ਆ।
ਅੱਛਾ ਜੀ। ਹੂੰ ਹੂੰ
ਇਹ ਸਾਰਾ ਕੇਰਾਂ ਚੈੱਕ ਕਰ ਲਿਆ ਸੀਗਾ।
ਇਹ ਚ ਕੀ ਲੱਗ ਗਿਆ ਇਹਦੇ ਨਾਲੋਂ? ਮਤਲਬ ਆਹ ਦੇਖੋ, ਇਹ ਵੀ ਸੇਮ ਹੀ ਬਣਾਇਆ ਬਾਈ, ਜਿਵੇਂ ਉਹਦੀ ਸ਼ੇਪ ਹੁੰਦੀ ਹੈ ਜੌਂਡੀਅਰ ਦੀ। ਬਾਈ ਨੇ ਜਿਹੜੇ ਇਹਦੇ ਮਗਰਾਟ ਨੇ ਇਹ ਬਿਲਕੁਲ ਇਦਾਂ ਹੀ ਬਣਾਏ ਹੋਏ ਨੇ, ਉਹ ਉਦਾਂ ਹੀ ਸ਼ੇਪ ਆ ਸਾਰੀ ਹੈ ਬਾਈ, ਉਦਾਂ ਉਨੀ ਜਗ੍ਹਾ ਰੱਖ ਪਿੱਛੇ ਰੱਖੀ ਵੀ ਹੈ ਨਾ, ਪਿੱਛੇ ਟੈਂਕੀ ਹੁੰਦੀ ਉਹ ਵੀ ਟੈਂਕੀ ਲਾਈ ਵੀ ਆ।
ਹਾਂਜੀ, ਸਾਰੀ ਸੇਮ ਉਵੇਂ ਹੀ ਆ ਚੀਜ਼।
ਇਹ ਤੁਸੀਂ ਮਤਲਬ ਪਹਿਲਾਂ ਵੱਡਾ ਟਰੈਕਟਰ ਦੇਖਦੇ ਹੋ, ਸਾਹਮਣੇ ਖੜਾ ਹੋਣਾ ਟਰੈਕਟਰ ਕੋਈ
ਨਹੀਂ ਬਾਈ, ਸਾਹਮਣੇ ਸਾਹਮਣੇ ਕਦੇ ਨਹੀਂ ਖੜਾਇਆ, ਬਸ ਡਿਜ਼ਾਈਨ ਕਰਕੇ ਕੇਰਾਂ ਟਰੈਕਟਰ ਦੇਖ ਲਈਦਾ ਬਸ।
ਆਪਣੇ ਦਿਮਾਗ ਨਾਲ ਸਾਰਾ ਕੁਝ? ਅੱਛਾ, ਇੱਕ ਵਾਰੀ ਦਿਮਾਗ 'ਚ ਫਿੱਟ ਕਰ ਲੈਂਦੇ ਹੋ, ਫਿਰ ਬਣਾਈ ਜਾਂਦੇ ਹੋ।
ਹਾਂਜੀ, ਆਹ ਜਿਵੇਂ ਉਵੇਂ ਇਹਦੀ ਪ੍ਰੋਪਰ ਸਾਰੀ ਇਹਦੀ ਵੀ ਵਰਕਿੰਗ ਉਵੇਂ ਆ ਲੈਫਟ ਲੁੱਟ ਦੀ।
ਹੂੰ
ਪੀਟੀਓ ਇਹਦੀ ਵੀ ਟੂ ਸਪੀਡ 'ਚ ਪੀਟੀਓ, ਜਿਵੇਂ ਜੌਂਡੀਅਰ ਦੀ ਹੁੰਦੀ ਆ ਪਿੱਛੋਂ, ਸਾਰੀ ਉਵੇਂ ਹੀ ਆ।
ਪੀਟੀਓ ਚੱਲਦੀ ਹੈ ਬਾਈ ਇਹਦੀ।
ਆ ਜਾ ਬਈ ਮਗਰ ਉਹਨੂੰ ਕਹਿ
ਆ ਜਾ ਮਗਰ, ਪੀਟੀਓ ਦਿਖਾ ਦਿਓ।
ਕਿ ਮੈਂ ਟਰੈਕਟਰ ਘੁਮਾਵਾਂ।
ਕਮਾਲ, ਫਿਰ ਉਧਰ ਧੁੱਪ ਪੈਂਦੀ ਵਧੀਆ।
ਆਹ ਸਾਰੀ ਉਵੇਂ ਬਾਈ, ਜਿਵੇਂ ਜੌਂਡੀਅਰ ਦਾ ਪਿੱਛੋਂ ਪੀਟੀਓ ਸਾਰੀ ਗੇਅਰ ਉਵੇਂ ਆ, ਪਿੱਛੋਂ ਇਹਦਾ ਬਣਿਆ ਦਾ ਨਿਕਲ ਜਾਂਦਾ ਉਵੇਂ, ਖੁੱਲਦਾ ਵੀ ਇਹ ਉਵੇਂ ਹੀ ਆ, ਕੱਲਾ ਐ ਨਹੀਂ ਵੀ ਉੱਤੋਂ ਹੀ ਸ਼ੇਪ ਆ।
ਅੱਛਾ,
ਆਹ ਸਾਰੀ ਲੈਫਟ ਰੋਡ ਹਾਂ, ਪਿੱਛੋਂ ਇਹਦਾ ਸਾਰਾ ਪੀਟੀਓ ਜਗਾੜ ਨਿਕਲ ਆਉਂਦਾ।
ਜਿਵੇਂ ਜੌਂਡੀਅਰ ਖੁੱਲਦਾ ਹੈ, ਮਤਲਬ ਜਿਹੜਾ ਵੀ ਮਾਡਲ ਹੈ ਜਿਹੜੇ ਕੰਪਨੀ ਦਾ, ਉਹ ਹਿਸਾਬ ਨਾਲ ਹੀ ਬਣਾਇਆ ਵਾ ਸਾਰਾ, ਸੇਮ ਹੀ ਹੈ ਸਾਰਾ ਕੁਝ।
ਸੇਮ ਹੀ ਆ ਬਾਈ ਯਾਰ, ਸੇਮ ਕਾਪੀ ਹੋਈ ਆ। ਠੀਕ ਹੈ।
ਅੱਛਾ, ਲਿਫਟ ਵੀ ਇਹਦੀ ਵੀ ਜਾਂਦੀ ਹੈ,
ਹਾਂ ਬਈ, ਇਹ ਰਿਮੋਟ ਤੇ ਵੀ ਇਹਦੇ ਮੈਨੂਅਲ ਵੀ ਆ, ਦੋਨੇ ਆਪਸ਼ਨ ਆ।
ਇਹ ਮੈਨੂਅਲ ਵੀ ਚੱਕੀ ਜਾਂਦੀ ਹੈ ਹੁਣ ਇਹ? ਅੱਛਾ, ਉੱਪਰ ਜਾਂਦੇ, ਉੱਪਰ ਨੀਚੇ ਹੁੰਦੀ ਹੈ।
ਹਾਂਜੀ, ਤੇ ਆਹ ਇਹਦਾ ਆਪਣਾ ਆ ਗਿਆ ਪੀਟੀਓ ਗੇਅਰ।
ਇਹ ਪੀਟੀਓ ਆ ਗਿਆ ਇੱਧਰੋਂ, ਐਂ ਦਿਖਾ ਦਿਓ ਐਂ ਕਰਕੇ।
ਖੜ ਜਾ, ਮੈਂ ਚੱਕਦਾ ਬਈ। ਆਹ ਹੈਂਡ ਕਲੱਚ ਜੌਂਡੀਅਰ ਦਾ, ਠੀਕ ਹੈ।
ਹੂੰ ਹੂੰ
ਆਹ ਪੀਟੀਓ ਗੇਅਰ ਆ ਗਿਆ, ਆਹ ਹਾਈ ਲੋ ਗੇਅਰ ਆ ਗਿਆ ਬਾਈ।
ਹਾਈ ਲੋ ਗੇਅਰ ਆ ਗਿਆ, ਠੀਕ ਹੈ ਜੀ।
ਠੀਕ ਹੈ, ਇਧਰੋਂ ਦੂਜਾ ਆ ਗਿਆ ਆਪਣਾ।
ਬਈ ਇਹਦੇ ਕਿੰਨੇ ਗੇਅਰ ਨੇ ਫਿਰ?
ਇਹਦੇ ਬਾਈ ਟੂ ਸਪੀਡ ਹੋ ਗਿਆ ਆਪਣਾ, ਹਾਈ ਤੇ ਲੋ, ਫਾਰਵਰਡ ਤੇ ਰਿਵਰਸ,
ਅੱਛਾ, ਇਹ ਮਤਲਬ ਜਿਹੜਾ ਹਾਈ ਹਾਈ ਤੁਸੀਂ ਹਾਈ ਲੋ ਪਾਉਂਦੇ ਹੋ ਤੇ ਇਹਦੇ ਪਰ ਪਾਉਂਦੇ ਹੋ, ਬਾਕੀ ਰਿਮੋਟ ਨਾਲ ਚੱਲਦਾ ਨਾ ਇਹ।
ਫਾਰਵਰਡ ਤੇ ਰਿਵਰਸ।
ਓਕੇ, ਇਹ ਵੀ ਹਾਈ ਲੋ ਚੱਲਦਾ ਨਾ ਉਹਦੇ ਮਾਂਗੇ।
ਆਹ ਇੰਜਣ ਉਂਜਣ ਸਾਰਾ
ਇੰਜਨ ਸਾਰਾ ਬਿਲਕੁਲ ਬਣਾਇਆ ਹੋਇਆ ਆ ਤੁਸੀਂ, ਮਤਲਬ ਆਹ ਇੱਕ ਤਰ੍ਹਾਂ ਦੀ ਤੁਸੀਂ ਉਹ ਪਾਈ ਹੋਈ ਹੈ, ਕੀ ਕਹਿੰਦੇ ਹੁੰਦੇ ਆ, ਬੈਲਟ ਪਾਈ ਹੋਈ ਹੈ।
ਠੀਕ ਆ, ਉਦਾਂ ਹੀ ਉਵੇਂ ਹੀ ਇਹਦਾ ਬੈਲਟ। ਹਾਂਜੀ,
ਉਹ ਦੂਈ ਹੁੰਦੀ ਉਹਦੇ ਰਬੜ ਦੇ ਹੁੰਦੇ, ਤੁਸੀਂ ਦੂਜੀ ਪਾਈ ਵੀ ਆ।
ਇਹ ਰਬੜ ਮੇਰੇ ਉਹ ਟੁੱਟ ਜਾਂਦੀ ਹੈ ਯਾਰ, ਖੁਸ਼ਕ ਜੀ ਹੋ ਕੇ ਨਾ।
ਓਕੇ ਓਕੇ, ਠੀਕ ਹੈ ਠੀਕ ਹੈ।
ਹਾਂ,
ਤੇ ਆਹ ਚੀਜ਼ ਕਾਹਦੀ ਬਣਦੀ, ਸਲੈਂਸਰ ਸਾਰਾ ਜਿਹੜਾ ਬਣਾਇਆ ਪਾਈਪ ਦਾ, ਇਹ ਫਿਰ ਕਿੱਥੋਂ ਮਿਲਦਾ ਤੁਹਾਨੂੰ ਬਾਈ?
ਇਹ ਪਾਈਪ ਦਾ ਬਾਈ, ਆ ਪਾਈਪ ਮਿਲ ਜਾਂਦੀ ਆ।
ਅੱਛਾ, ਇਹ ਫਿਰ ਕਲਰ ਬਲੈਕ ਹੀ ਮਿਲਦੀ ਹੈ ਜਾਂ ਕਲਰ?
ਨਹੀਂ, ਕਲਰ ਕੀਤਾ ਵਾ ਬਾਈ।
ਅੱਛਾ, ਕਲਰ ਕੀਤਾ ਹੋਇਆ ਬਾਈ, ਇਹਨੂੰ ਵੀ ਕੀਤਾ ਹੋਇਆ ਕਲਰ ਲੱਗਦਾ।
ਹਾਂ ਹਾਂ, ਸਾਰੀ ਚੀਜ਼ਾਂ ਨੂੰ ਕਲਰ ਕੀਤਾ ਉਵੇਂ ਇਹਦੀ ਆ ਸਾਰੀ ਰੇਸ ਰੂਸ ਵਰਕਿੰਗ ਇਹਦੀ।
ਓਕੇ, ਰੇਸ ਸਾਰੀ ਦੇਖੋ ਪਾਰਕਿੰਗ ਆ, ਆ ਸਭ ਕੁਝ ਹਿੱਲਦਾ ਨੀਚੇ ਤੱਕ, ਜਿਵੇਂ ਵੱਡੇ ਟਰੈਕਟਰ ਨਾਲ ਹਿੱਲਦਾ ਹੁੰਦਾ।
ਠੀਕ ਹੈ। ਤੇ ਆ ਜਿਵੇਂ ਪੈਪਾਂ ਪੂਪਾਂ ਹੋ ਗਈਆਂ ਹਾਈਡ੍ਰੋਲਿਕ ਵਾਲੀਆਂ, ਸਾਰੀਆਂ ਉਵੇਂ ਹੀ ਆ, ਹਾਈਡ੍ਰੋਲਿਕ ਫਿਲਟਰ ਵਗੈਰਾ।
ਹਾਂ, ਮਤਲਬ ਨੀਚੇ ਵੀ ਜਿਹੜਾ ਆਪਾਂ ਨੀਚੇ ਆਪਾਂ ਜੇ ਨੀਚੇ ਦੇਖੀਏ,
ਤੇ ਆਹ ਹੋ ਗਈ ਆਪਣੀ ਫੇਰ ਫੋਰ ਬਾਈ ਫੋਰ ਦੀ ਸ਼ਾਫਟ ਹੋ ਗਈ।
ਹੂੰ ਸ਼ਾਫਟ ਵੀ ਆ।
ਠੀਕ ਹੈ, ਇੱਥੋਂ ਲੱਗ ਜਾਂਦੀ ਹੈ ਸ਼ਾਫਟ ਹਜੇ ਇਹਦਾ ਉਹ ਗੇਅਰ ਲਾਉਣ ਵਾਲਾ, ਇੱਥੋਂ ਨਿਊਟਰਲ ਕੀਤਾ ਵਾ ਹੁਣ ਇਹ।
ਓਕੇ, ਅੱਛਾ, ਮਤਲਬ ਸ਼ਾਫਟ ਵੀ ਚੱਲਦਾ ਜਿਹਦੇ ਨਾਲ ਆਪਾਂ ਆਪਾਂ ਜਨਰੇਟਰ ਚਲਾਉਂਦੇ ਆ, ਉਹ ਚੀਜ਼ ਹੁੰਦੀ ਹੈ ਇਹ।
ਹਾਂਜੀ, ਆਹ ਇੱਥੋਂ ਆਹ ਇਹਦਾ ਫੋਰ ਬਾਈ ਫੋਰ ਵਾਲਾ ਗੇਅਰ ਆ ਗਿਆ, ਇੱਥੋਂ ਲੱਗ ਜਾਂਦਾ ਗੇਅਰ ਇਹਦਾ।
ਠੀਕ ਹੈ ਜੀ, ਠੀਕ ਹੈ।
ਠੀਕ ਹੈ।
ਤੇ ਇਹਦੀ ਵੀ ਜਿਹੜੀ ਸੀਟ ਐਡਜਸਟੇਬਲ ਹੈ?
ਹਾਂਜੀ,
ਅੱਛਾ, ਇਹ ਵੀ। ਹੂੰ ਫਿਰ ਸਪਰਿੰਗ ਬਾਈ ਕਿੱਦਾਂ ਸੀਟ ਕਿੱਦਾਂ ਬਣਾਉਂਦੇ, ਤਿਆਰ ਕਰਦੇ ਹੋ ਤੁਸੀਂ?
ਸੀਟ ਸ਼ੌਕਰ ਲੱਗੇ ਹੋਏ ਬਾਈ ਸਪਰਿੰਗ ਵਾਲੇ।
ਇਹ ਕਾਹਦੀ ਤਿਆਰ ਹੁੰਦੀ ਆ?
ਇਹ ਲੋਹੇ ਦੀ ਸ਼ੀਟ ਦੀ ਬਣੀ ਵੀ, ਉੱਪਰ ਆ ਮੈਟ ਲਾਇਆ ਵਾ।
ਅੱਛਾ, ਤੁਸੀਂ
ਹਾਂਜੀ
ਇਹ ਫਿਰ ਤੁਸੀਂ ਸਾਰਾ ਆਪ ਕ੍ਰੀਏਟ ਕਰਦੇ ਹੋ ਨਾ ਚੀਜ਼ਾਂ?
ਹਾਂਜੀ ਬਾਈ,
ਸੀਟ ਤਾਂ ਆਪ ਕ੍ਰੀਏਟ ਕੀਤੀ ਵੀ ਆ ਕੱਟ ਕੱਟ ਕੇ।
ਸਾਰਾ ਕੁਛ ਹੀ ਆਪ ਕੀਤਾ ਵਾ ਇਹਦਾ। ਆਹ ਜਿੰਨੀ ਵੀ ਡਿਜ਼ਾਈਨਿੰਗ ਆ, ਨਹੀਂ ਕੁਛ ਨਹੀਂ ਮਿਲਦਾ, ਮਤਲਬ ਪੈਪ ਉਹ ਮਿਲ ਜਾਂਦੀ ਹੈ, ਪਰ ਡਿਜ਼ਾਈਨਿੰਗ ਆਪਾਂ ਨੂੰ ਆਪਦੇ ਹਿਸਾਬ ਨਾਲ ਕਰਨੀ ਪੈਂਦੀ ਹੈ ਇਹਦੀ।
ਹੂੰ ਕੋਈ ਚੀਜ਼ਾਂ ਮਤਲਬ ਬਣੀਆਂ ਬਣਾਈ ਮਿਲ ਜਾਂਦੀਆਂ, ਜਿਵੇਂ ਆਹ ਬਣੀ ਬਣਾਈ ਮਿਲ ਜਾਂਦੀ ਆ ਪੈਪ ਵਗੈਰਾ। ਜਿਹੜੀਆਂ ਆਹ ਚੀਜ਼ਾਂ ਨੇ ਫਿਰ ਇਹ ਕਿਵੇਂ ਫਿੱਟ ਕਰਦੇ ਹੋ? ਇਹ ਸਾਰੀਆਂ ਪੈਪ ਇਹ ਬਣੀਆਂ ਬਣਾਈਆਂ ਮਿਲਦੀਆਂ ਆਹ?
ਨਹੀਂ ਬਈ, ਆਹ ਸਾਰੀਆਂ ਡਿਜ਼ਾਈਨ ਆਹ ਜਿਵੇਂ ਇੰਜਣ ਦਾ ਬਲੋਕ ਵਗੈਰਾ ਹੋ ਗਿਆ, ਸਾਰਾ ਆਪ ਆਪ ਨੂੰ ਹੀ ਡਿਜ਼ਾਈਨ ਕਰਨਾ ਪੈਂਦਾ ਇਹਦਾ।
ਹੂੰ ਤੇ ਸਟੀਅਰਿੰਗ ਵੀ ਦੇਖ ਸਕਦੇ ਬਾਈ, ਬਿਲਕੁਲ ਸੇਮ ਹੈ। ਇੱਧਰ ਦਿਖਾਓ ਸਟੀਅਰਿੰਗ ਤੇ ਸੀਟ ਦੇਖੋ, ਆ ਦੇਖੋ ਪੂਰੀ, ਮਤਲਬ ਬੰਦਾ ਜੇ ਬੈਠੂਗਾ ਤਾਂ ਛੋਟਾ ਬੱਚਾ ਛੋਟਾ ਬੱਚਾ ਤਾਂ ਬੈਠ ਨਹੀਂ ਸਕਦਾ ਵੈਸੇ।
ਰਿਮ ਰੁਮ ਆਹ ਹੱਬਾਂ ਫੋਰ ਬਾਈ ਫੋਰ ਦੀਆਂ।
ਤੇ ਰਿਮ ਦੇਖ ਸਕਦੇ ਹੋ, ਬਿਲਕੁਲ ਸੇਮ ਨੇ ਜਿਵੇਂ ਫੋਰ ਬਾਈ ਫੋਰ ਦੇ ਹੁੰਦੇ ਆ ਟਰੈਕਟਰ ਦੇ। ਆਹ ਨਟ ਵੀ ਲਾਏ ਹੋਏ ਨੇ, ਆਹ ਰਿਮ ਨੇ, ਤੁਸੀਂ ਟਾਇਰ ਦੇਖ ਸਕਦੇ ਹੋ। ਇਹ ਤਾਂ ਬਿਲਕੁਲ ਦੂਰੋਂ ਐਂ ਲੱਗਦਾ ਵੀ ਬਿਲਕੁਲ ਰਬੜ ਦੇ ਹੀ ਹੁੰਦੇ ਨੇ, ਰਬੜ ਦੇ ਅਸਲੀ ਟਾਇਰ ਹੁੰਦੇ ਨੇ ਜਿਵੇਂ ਇਹ। ਬਾਕੀ ਬਾਈ ਵੈਸੇ ਬਾਈ ਨੇ ਤਿਆਰ ਕੀਤੇ ਹੋਏ ਨੇ, ਦੇਖੋ ਆਹ ਕੱਟ ਕੱਟ ਕੇ ਬਾਈ ਹੈ ਨਾ, ਪੂਰੀ ਮਿਹਨਤ ਕੀਤੀ ਹੋਈ, ਮਤਲਬ ਆਹ ਕੱਟ ਕੱਟ ਕੇ ਲਾਏ ਹੋਏ ਨੇ, ਜਿਹੜੇ ਗੁੱਡੀਆਂ ਬਣਾਈਆਂ ਹੋਈਆਂ ਨੇ।
ਹਾਂਜੀ ਬਾਈ, ਆਹ ਰੈਮ ਰੂਮ ਸਾਰੇ ਆਪਣੇ ਆਪ ਦੇ ਡਿਜ਼ਾਈਨ ਕੀਤੇ ਵੇ ਆ।
ਇਹ ਰਿਮ ਕਿੱਦਾਂ ਤਿਆਰ ਕੀਤੇ ਨੇ?
ਇਹ ਡਾਈ ਬਣਾ ਕੇ ਬਾਈ, ਪਹਿਲਾਂ ਡਾਈ ਬਣਾ ਕੇ ਫਿਰ ਉਵੇਂ ਰੈਮਾਂ ਸਾਰੇ ਆਪਣੇ ਆਪ ਦੇ ਰੈਡੀ ਕੀਤੇ ਆ, ਪਿੱਛੇ ਵੀ ਇਹਦੇ ਸਾਰੇ।
ਅੱਛਾ, ਹੂੰ, ਪਿੱਛੇ ਵੀ ਰਿਮ ਦੇਖੋ ਬਾਈ ਤੁਸੀਂ, ਬਿਲਕੁਲ ਜਿਵੇਂ ਟਰੈਕਟਰ ਦੇ ਹੁੰਦਾ ਵੱਡੇ ਦੇ ਬਿਲਕੁਲ ਹੈ ਨਾ, ਉਸ ਤਰ੍ਹਾਂ ਹੀ ਸਾਰਾ ਕੁਝ ਬਣਾਇਆ ਵਾ, ਉੱਦਾਂ ਹੀ ਆ ਸਾਰੇ ਨਟ ਵਗੈਰਾ ਆਹ ਤੂੰ ਦੇਖ ਬਈ, ਲੱਗਦਾ ਬਿਲਕੁਲ ਵੀ ਅਸਲੀ ਟਾਇਰ ਹੈ ਜਿਵੇਂ ਹੈ ਨਾ, ਅਸਲੀ ਰਿਮੇ ਲੱਗਦਾ
ਤੇ ਮਗਰਾੜਾਂ ਦੀ ਸ਼ੇਪ ਹੋ ਗਈ ਜਿਵੇਂ ਆਹ
ਦਿਖਦਾ। ਆਹ ਦੇਖੋ, ਦਿਖਾਓ ਫਿਰ, ਆਹ ਸ਼ੇਪ ਦੇਖੋ ਟਾਇਰ ਦੀ। ਤੇ ਆਹ ਤੇਲ ਪੈਂਦਾ ਇਹਦੇ ਵਿੱਚ, ਆਹ ਤੇਲ ਦਾ ਹੀ ਭਰਾਇਆ ਬਾਈ ਨੇ। ਵੈਸੇ ਚੱਲਦਾ ਰਿਮੋਟ ਤੇ ਇਹ ਉਹ ਸਾਰਾ ਕੁਝ।
ਇਲੈਕਟ੍ਰੋਨਿਕ ਆ, ਪਰ ਉਹ ਹੈ ਉਵੇਂ ਆ ਟਰੈਕਟਰ।
ਹਾਂ, ਟਰੈਕਟਰ ਬਿਲਕੁਲ ਸ਼ੇਪ ਬਿਲਕੁਲ ਬਾਈ ਦੀ ਉਵੇਂ ਬਣਾਈ ਹੋਈ ਹੈ ਵੀ ਉਹਦੇ ਪਿੱਛੇ ਤੇ ਟੈਂਕੀ ਹੁੰਦੀ ਹੈ, ਉੱਦਾਂ ਹੀ ਬਣਾਈ ਹੋਈ ਆ ਬਾਈ ਨੇ। ਤੇ ਆਹ ਡੈਕ ਲੱਗਿਆ ਹੋਇਆ ਏ ਤੇ ਪਿੱਛੇ ਲਿਖਿਆ ਹੋਇਆ ਜਸ ਸਕਿੱਲਜ਼, ਬਾਈ ਦਾ ਪੇਜ ਹੈ ਇੰਸਟਾਗ੍ਰਾਮ ਦਾ ਜਸ ਸਕਿੱਲ ਦੇ ਨਾਮ ਤੇ। ਬਾਈ ਫੋਲੋ ਜ਼ਰੂਰ ਕਰ ਲਿਓ ਬਾਈ ਨੂੰ ਤੇ ਬਾਈ ਦਾ ਹੌਸਲਾ ਅਫਜ਼ਾਈ ਕਰਿਓ। ਤੇ ਬਾਈ ਜੀ ਨਾਲ ਗੱਲਬਾਤ ਕਰਕੇ ਬਹੁਤ ਹੀ ਸੋਹਣਾ ਲੱਗਿਆ। ਜੋ ਬਾਈ ਦੀ ਕਲਾ ਏ, ਜੋ ਬਾਈ ਦਾ ਟੈਲੈਂਟ ਹੈ, ਅਸੀਂ ਤੁਹਾਡੇ ਸਾਹਮਣੇ ਦਿਖਾਵਾਂਗੇ, ਤੁਹਾਨੂੰ ਵੀ ਲੱਗਦਾ ਪਸੰਦ ਆਊਗਾ। ਤੇ ਬਾਈ ਜਿਹੜਾ ਟਰੈਕਟਰ ਤਿਆਰ ਕਰਦਾ ਏ ਹਨਾ, ਹੂ ਬਹੂ ਬਿਲਕੁਲ ਮਾਡਲ ਦੀ ਤਰ੍ਹਾਂ, ਉਹ ਤਾਂ ਆਪਣਾ ਆਪਣਾ ਮਾਡਲ ਮਿਲਦਾ ਜਿਹੜਾ ਟਰੈਕਟਰ ਆਪਾਂ ਨਾਲ ਲੈ ਕੇ ਆਉਂਦੇ ਹਾਂ ਉਸ ਤੋਂ ਇਸ ਤਰ੍ਹਾਂ ਹੀ। ਪਰ ਬਾਈ ਇਕੱਲੀ ਇਕੱਲੀ ਚੀਜ਼ ਵਰਕਿੰਗ ਆ, ਇਕੱਲੀ ਇਕੱਲੀ ਹੂ ਬਹੂ ਚੀਜ਼ ਜਿਹੜੀ, ਮਤਲਬ ਗੇਅਰ ਲਾ ਲਓ, ਕਲੱਚ ਲਾ ਲਓ, ਬ੍ਰੇਕ ਲਾ ਲਓ, ਮਤਲਬ ਇਕੱਲੀ ਇਕੱਲੀ ਸ਼ੇਪ ਜਿਹੜੀ ਵੱਡੇ ਟਰੈਕਟਰ ਦੀ ਦਿੱਤੀ ਹੋਈ ਬਾਈ ਨੇ। ਟਾਇਰ ਲਾ ਲਓ, ਰਿਮ ਲਾ ਲਓ ਤੇ ਇੰਜਣ ਲਾ ਲਓ, ਤੁਸੀਂ ਨਟ ਲਾ ਲਓ, ਨਟ ਤੱਕ ਵੀ ਹੈ ਨਾ, ਜਿਹੜੇ ਆਪਾਂ ਆਪਾਂ ਦੇਖਦੇ ਹੁੰਦੇ ਵੱਡੇ ਟਰੈਕਟਰਾਂ ਟਾਇਰਾਂ ਦੇ ਨਟ ਵੀ ਆਪਾਂ ਨੂੰ ਦੇਖਦੇ ਹੁੰਦੇ ਨੇ, ਉਵੇਂ ਨਟ ਦਿਖਦੇ ਨੇ ਇਹ 'ਚ। ਗੇਅਰ ਵੀ ਜਿਹੜਾ ਪੂਰਾ ਕੰਮ ਕਰਦਾ ਏ। ਤੇ ਬਾਈ ਦਾ ਚੈਨਲ ਹੈ ਸੋਸ਼ਲ ਮੀਡੀਆ ਦਾ ਜਸ ਸਕਿੱਲ ਦੇ ਨਾਮ ਤੇ, ਇੰਸਟਾਗ੍ਰਾਮ, ਫੇਸਬੁੱਕ, YouTube ਤੇ ਬਾਈ ਨੂੰ ਫੋਲੋ ਜ਼ਰੂਰ ਕਰਿਓ ਤੇ ਬਾਈ ਨੂੰ ਹੱਲਾਸ਼ੇਰੀ ਦਿਓ। ਤੇ ਬਾਈ ਨਾਲ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ। ਤੇ ਤੁਸੀਂ ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਦਿਓ pendu tv, ਤੇ ਹੋਰ ਇੱਦਾਂ ਅਸੀਂ ਵੀਡੀਓ ਲੈ ਕੇ ਆਵਾਂਗੇ। ਤੇ ਮੇਰੇ ਨਾਲ ਸੀਗੇ ਬਾਈ ਜੀ ਜੱਸ ਜੀ।
ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ,
ਬਾਈ ਬਹੁਤ ਵਧੀਆ ਤੁਸੀਂ ਨੇ ਸਾਡੇ ਲਈ ਟਾਈਮ ਕੱਢਿਆ। ਹੋਰ ਲਾਸਟ ਵਿੱਚ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਧੰਨਵਾਦ।